ਹਾਂਜੀ ਕਿਸਾਨ ਵੀਰੋ, ਇਹ ਹੈਗਾ ਜੀ ਆਪਣਾ ਕਰਨਾਲ ਫਰਮ ਦਾ ਬੀਜ ਇੱਕ ਸੌ ਦਸ, ਜਿਹਨੂੰ ਆਪਣੇ ਕਈ ਕਿਸਾਨ ਵੀਰ ਸੁਪਰੀਮ ਦੇ ਨਾਮ ਦੇ ਨਾਲ ਜਾਣਦੇ ਨੇ, ਕਿਉਂਕਿ ਜਿਹੜਾ ਸੁਪਰੀਮ ਇੱਕ ਸੌ ਦਸ ਝੋਨਾ, ਇਹਨੂੰ ਜਿਹੜਾ ਆਪਣਾ ਜੇਕਰ ਆਪਾਂ ਇਹਦਾ ਜਨਮਦਾਤਾ ਮੰਨੀਏ ਤਾਂ ਇੱਕ ਸੌ ਇੱਕ ਸੌ ਦਸ ਝੋਨੇ ਦਾ ਜਿਹੜਾ ਆਪਣਾ ਸੁਪਰੀਮ ਹੈ, ਇਹਨੂੰ ਲਾਂਚ ਕਰਨ ਵਾਲੀ ਜਿਹੜੀ ਆਪਣੀ ਫਰਮ ਹੈ ਉਹ ਸੁਪਰੀਮ ਹੈ। ਤੇ ਬਾਕੀ ਵੱਖ-ਵੱਖ ਫਰਮਾਂ ਦੇ ਜਿਵੇਂ ਪ੍ਰਭਾਤ ਓਂਕਾਰ ਕੰਪਨੀ ਜਾਂ ਕਰਨਾਲ ਸੀਡਸ, ਹੋਰ ਵੀ ਕੰਪਨੀਆਂ ਹੋਣਗੀਆਂ, ਉਹ ਇਹਨੂੰ ਜਿਹੜੀਆਂ ਤਿਆਰ ਕਰਦੀਆਂ ਨੇ। ਤੇ ਇਹ ਆਪਾਂ ਜਿਹੜਾ ਬੀਜ ਹੈ, ਯਾਨੀ ਕਿ ਤਿੰਨ ਚਾਰ ਕਿੱਲਿਆਂ ਦਾ ਆਪਾਂ ਇਹ ਇਸ ਦੀ ਚ ਪਨੀਰੀ ਦੀ ਬਿਜਾਈ ਕਰ ਦਾਂਗੇ, ਬਿਜਾਈ ਕਰਾਂਗੇ। ਇਸ ਵਾਰ ਆਪਾਂ ਇਹ ਨਵਾਂ ਲੈ ਕੇ ਆਏ ਹਾਂ ਤੇ ਜਿਹੜਾ ਇਹਦਾ ਰੇਟ ਹੈ ਡੇਢ ਸੌ ਰੁਪਈਆ ਪ੍ਰਤੀ ਕਿਲੋ ਆਪਾਂ ਨੂੰ ਇਸ ਦਾ ਬੀਜ ਮਿਲਿਆ। ਇਸ ਤੋਂ ਇਲਾਵਾ ਆਪਾਂ ਸੁਪਰੀਮ ਕੰਪਨੀ ਦਾ ਬੀਜ ਘਰ ਦਾ ਵੀ ਆਪਾਂ ਬਣਾ ਕੇ ਤਿਆਰ ਕੀਤਾ ਹੋਇਆ, ਉਸ ਦੀ ਵੀ ਆਪਾਂ ਜਿਹੜੀ ਪਨੀਰੀ ਦੀ ਬਿਜਾਈ ਕਰਾਂਗੇ, ਝੋਨੇ ਦੀ ਆਪਾਂ ਲਵਾਈ ਕਰਾਂਗੇ। ਤੇ ਬਾਕੀ ਝਾੜ ਬਹੁਤ ਵਧੀਆ ਵੈਰਾਈਟੀਆਂ ਇਹਨਾਂ ਦੀ ਇੱਕ ਸੌ ਦਸ ਝੋਨੇ ਦੇ। ਹਾਂ, ਹੋ ਸਕਦਾ ਵੀ ਕਿਸੇ ਜ਼ਿਲ੍ਹਿਆਂ ਦੇ ਵਿੱਚ, ਕਿਉਂਕਿ ਕੋਈ ਵੀ ਵੈਰਾਈਟੀ ਜਿਹੜੀ ਆਪਣੀ ਹਰ ਇੱਕ ਏਰੀਏ ਦੇ ਵਿੱਚ ਜ਼ਮੀਨ ਦੇ ਵਿੱਚ ਇੱਕੋ ਜਿਹਾ ਝਾੜ ਨਹੀਂ ਦੇ ਸਕਦੀ। ਇਹ ਆਪਣਾ ਸੋਧਿਆ ਹੋਇਆ ਬੀਜ ਹੈ, ਕਿਉਂਕਿ ਜਿਹੜੀ ਵੀ ਫਰਮ ਬੀਜ ਤਿਆਰ ਕਰਦੀ ਹੈ, ਬੀਜ ਨੂੰ ਸੋਧ ਕੇ ਆਪਣੇ ਕਿਸਾਨਾਂ ਤੱਕ ਪਹੁੰਚਾਉਂਦੀ ਹੈ। ਤੇ ਇਹ ਇੱਕ ਸੌ ਦਸ ਵੈਰਾਈਟੀ ਦਾ ਆਪਾਂ ਬਿਜਾਈ ਕਰਾਂਗੇ। ਤੇ ਇਸ ਤੋਂ ਇਲਾਵਾ ਕਿਸਾਨ ਵੀਰੋ, ਆਪਾਂ ਇਹਦੇ ਨਾਲ ਆਪਾਂ ਯਾਨੀ ਕਿ ਤਿੰਨ ਆਪਾਂ ਵੈਰਾਈਟੀਆਂ ਦੀ ਦੋ ਫਰਮਾਂ, ਯਾਨੀ ਕਿ ਤਿੰਨ ਫਰਮਾਂ ਤੇ ਦੋ ਵੈਰਾਈਟੀਆਂ ਦੀ ਆਪਾਂ ਬਿਜਾਈ ਕਰਾਂਗੇ। ਇਹ ਹੈਗਾ ਜੀ ਆਪਣਾ ਪੀ ਆਰ ਇੱਕ ਸੌ ਚੌਦਾਂ ਵੈਰਾਈਟੀ, ਜਿਹੜੀ ਕਿ ਆਪਣੇ ਕਈਆਂ ਸਾਲਾਂ ਤੋਂ ਆਪਣੇ ਕਿਸਾਨ ਵੀਰ ਇਸ ਨੂੰ ਲਗਾ ਰਹੇ ਨੇ। ਪਿਛਲੇ ਇੱਕ ਦੋ ਸਾਲ ਤੋਂ, ਯਾਨੀ ਕਿ ਦੋ ਤਿੰਨ ਸਾਲ ਤੋਂ ਥੋੜ੍ਹਾ ਕੁ ਜਿਹੜਾ ਇਹਦਾ ਕਰੇਜ਼ ਘੱਟ ਗਿਆ ਸੀ, ਕਿਉਂਕਿ ਇਹਦੇ ਵਿੱਚ ਜਿਹੜਾ ਆਪਣਾ ਝੁਲਸ ਰੋਗ ਦੇ ਜਿਹੜੇ ਜ਼ਿਆਦੇ, ਕਿਉਂਕਿ ਆਪਣੇ ਪੰਜਾਬ ਦੇ ਵਿੱਚ ਦਸ ਤਰ੍ਹਾਂ ਦੇ ਜਿਹੜੇ ਜੀਵਾਣੂ ਪਾਏ ਜਾਂਦੇ ਨੇ ਝੁਲਸ ਰੋਗ ਦੇ, ਉਹਨਾਂ ਦੇ ਵਿੱਚੋਂ ਜਿਹੜਾ ਇਹ ਪੰਜ ਤਰ੍ਹਾਂ ਦੇ ਜਿਹੜੇ ਜੀਵਾਣੂਆਂ ਦਾ ਟਾਕਰਾ ਕਰਨ ਦੀ ਸਮਰੱਥਾ ਰੱਖਦਾ। ਥੋੜ੍ਹੀ ਕੁ ਇੱਕ ਅੱਧੀ ਸਪਰੇਅ ਆਪਾਂ ਨੂੰ ਵੱਧ ਕਰਨੀ ਪੈਂਦੀ ਹੈ ਇਸ ਨੂੰ ਹਰੇਪਣ ਦੇ ਵਿੱਚ ਰੱਖਣ ਦੇ ਲਈ। ਜਿਹੜਾ ਆਪਣਾ ਝੁਲਸ ਰੋਗ ਹੈ ਉਹ ਜਿਹੜਾ ਥੋੜ੍ਹਾ ਕੁ ਜ਼ਿਆਦਾ ਅਟੈਕ ਕਰਦਾ। ਤੇ ਬਾਕੀ ਝਾੜ ਜੇਕਰ ਝੁਲਸ ਰੋਗ ਨਹੀਂ ਪੈਂਦਾ ਤਾਂ ਝਾੜ ਬਹੁਤ ਵਧੀਆ ਆਪਾਂ ਇਸ ਦਾ ਲੈ ਸਕਦੇ ਹਾਂ। ਬਾਕੀ ਜਿਹੜਾ ਝਾੜ ਮੌਸਮ ਤੇ ਆਪਣੀ ਸਾਂਭ ਸੰਭਾਲ ਤੇ ਜ਼ਮੀਨ ਤੇ ਡਿਪੈਂਡ ਕਰਦਾ। ਇਹ ਵੀ ਵੈਰਾਈਟੀ ਯਾਨੀ ਕਿ ਪਿਛਲੇ ਕਈਆਂ ਸਾਲਾਂ ਤੋਂ ਆਪਣੇ ਕਿਸਾਨ ਵੀ ਇਸ ਨੂੰ ਲਗਾ ਰਹੇ ਨੇ ਤੇ ਬਹੁਤ ਵਧੀਆ ਝਾੜ ਇਸ ਦਾ, ਆਪਣੇ ਇੱਕ ਯੂਨੀਵਰਸਿਟੀ ਦੀ ਇੱਕ ਸਿਫਾਰਿਸ਼ ਕੀਤੀ ਹੋਈ ਇੱਕ ਵੈਰਾਈਟੀ ਹੈ। ਤੇ ਇਹ ਵੀ ਆਪਾਂ ਯਾਨੀ ਕਿ ਇੱਕ ਸੁਪਰੀਮ ਇੱਕ ਸੌ ਦਸ ਵੈਰਾਈਟੀ, ਇਹ ਆਪਾਂ ਘਰ ਦਾ ਬੀਜ ਤਿਆਰ ਕੀਤਾ ਹੋਇਆ ਸੁਪਰੀਮ ਇੱਕ ਸੌ ਦਸ ਵੈਰਾਈਟੀ। ਤੇ ਕੁਝ ਕਿਸਾਨ ਵੀਰਾਂ ਦਾ ਸਵਾਲ ਹੁੰਦਾ ਕਿ ਇੱਕ ਇਹ ਸਰ ਇਹ ਰਿਸਰਚ ਵੈਰਾਈਟੀ ਹੈ, ਨਾ ਕਿ ਹਾਈਬ੍ਰਿਡ, ਕਿਉਂਕਿ ਜੋ ਵੀ ਕੋਈ ਵੀ ਜਿਹੜੀ ਹਾਈਬ੍ਰਿਡ ਵੈਰਾਈਟੀ ਹੁੰਦੀ ਹੈ ਉਹਦਾ ਆਪਾਂ ਫਿਰ ਬੀਜ ਘਰ ਦਾ ਤਿਆਰ ਨਹੀਂ ਕਰ ਸਕਦੇ। ਤਾਂ ਆਪਾਂ ਯਾਨੀ ਕਿ ਪਿਛਲੇ ਤਿੰਨ ਚਾਰ ਸਾਲ ਤੋਂ ਜਿਹੜਾ ਬੀਜ, ਜਿਵੇਂ ਪਿਛਲੇ ਸਾਲ ਆਪਾਂ ਜਨਕ ਦਾ ਬੀਜਿਆ ਸੀ, ਇਹ ਘਰ ਦਾ ਬੀਜ ਹੈ ਤੇ ਸੁਪਰੀਮ ਦਾ ਆਪਾਂ ਮੁੱਲ ਲੈ ਕੇ ਆਏ ਸੀ, ਤੇ ਇਸ ਵਾਰ ਆਪਾਂ ਸੁਪਰੀਮ ਦਾ ਬੀਜ ਆਪਾਂ ਘਰ ਦਾ ਤਿਆਰ ਕੀਤਾ ਹੋਇਆ। ਇਹ ਆਪਣਾ ਸੁਪਰੀਮ ਦਾ ਕੰਪਨੀ ਦਾ ਬੀਜ ਆਪਾਂ ਘਰ ਦਾ ਤਿਆਰ ਕੀਤਾ ਸੀ, ਇਹਦੀ ਵੀ ਆਪਾਂ ਬਿਜਾਈ ਕਰਾਂਗੇ। ਤੇ ਇਸ ਤੋਂ ਇਲਾਵਾ ਜਿਹੜਾ ਆਪਾਂ ਕਰਨਾਲ ਸੀਡਸ ਦਾ, ਯਾਨੀ ਕਿ ਕਰਨਾਲ ਫਰਮ ਦਾ ਜਿਹੜਾ ਬੀਜ ਆਪਾਂ ਉਸ ਦੀ ਵੀ ਆਪਾਂ ਇਹ ਪਨੀਰੀ ਦੀ ਬਿਜਾਈ ਕਰਨੀ ਹੈ। ਇਹ ਆਪਾਂ ਘਰ ਦਾ ਬੀਜ ਤਿਆਰ ਕੀਤਾ ਸੀ, ਇਸ ਨੂੰ ਆਪਾਂ ਸੋਧ ਕੇ ਵੀ ਆਪਾਂ ਇਸ ਦੀ ਪਨੀਰੀ ਦੀ ਬਿਜਾਈ ਕਰਾਂਗੇ। ਤੇ ਪਿਛਲੇ ਸਾਲ ਯਾਨੀ ਕਿ ਦੋ ਸੌ ਰੁਪਏ ਦੇ ਲਗਭਗ, ਯਾਨੀ ਕਿ ਇੱਕ ਸੌ ਨੱਬੇ ਰੁਪਏ ਦੇ ਲਗਭਗ ਜਿਹੜਾ ਇਹਦਾ ਆਪਾਂ ਨੂੰ ਬੀਜ ਮਿਲਿਆ ਸੀ। ਤੇ ਇਸ ਸਾਲ ਜਿਹੜਾ ਕਰਨਾਲ ਸੀਡਸ ਦਾ ਉਹ ਆਪਾਂ ਨੂੰ ਡੇਢ ਸੌ ਰੁਪਈਆ ਪ੍ਰਤੀ ਕਿੱਲੋ ਹਿਸਾਬ ਦੇ ਨਾਲ ਆਪਾਂ ਨੂੰ ਆਪਾਂ ਬੀਜ ਖਰੀਦਿਆ। ਤੇ ਇਹ ਯਾਨੀ ਕਿ ਦੋ ਵੈਰਾਈਟੀਆਂ ਦੀ ਆਪਾਂ ਬਿਜਾਈ ਕਰਾਂਗੇ, ਪੀ ਆਰ ਇੱਕ ਸੌ ਚੌਦਾਂ ਵੈਰਾਈਟੀ ਦੀ ਤੇ ਸੁਪਰੀਮ ਇੱਕ ਸੌ ਦਸ ਵੈਰਾਈਟੀ ਦੀ। ਬਾਕੀ ਬਹੁਤ ਵਧੀਆ ਵੈਰਾਈਟੀਆਂ ਨੇ, ਜਿਹੜੇ ਆਪਣਾ ਸੁਪਰੀਮ ਇੱਕ ਸੌ ਦਸ ਵੈਰਾਈਟੀ ਜਾਂ ਕਰਨਾਲ ਸੀਡਸ ਇੱਕ ਸੌ ਦਸ ਹੈ, ਯਾਨੀ ਕਿ ਕਿਉਂਕਿ ਬੀਜ ਇੱਕ ਹੀ ਹੈ ਤੇ ਵੱਖ-ਵੱਖ ਜਿਹੜੀਆਂ ਫਰਮਾਂ ਬੀਜ ਤਿਆਰ ਕਰਦੀਆਂ ਨੇ, ਜਿਹੜੀ ਵੈਰਾਈਟੀ ਆਪਣੀ ਸੇਮ ਹੀ ਹੁੰਦੀ ਹੈ। ਤੇ ਇਹ ਵੈਰਾਈਟੀ ਦੇ ਵਿੱਚ ਡਿੱਗਣ ਦੀ ਸਮੱਸਿਆ ਬਹੁਤ ਘੱਟ ਹੁੰਦੀ ਹੈ, ਥੋੜ੍ਹਾ ਕੁ ਜਿਹੜਾ ਇਹਦਾ ਨਾੜ ਮੋਟਾ ਹੁੰਦਾ, ਤਾਂ ਕਰਕੇ ਜਿਹੜਾ ਡਿੱਗਦਾ ਬਹੁਤ ਘੱਟ ਹੈ। ਤੇ ਜਿਹੜੇ ਆਪਣੇ ਕਿਸਾਨ ਵੀਰ ਇਹਨੂੰ ਲਗਾਉਣਾ ਚਾਹੁੰਦੇ ਨੇ, ਪਹਿਲੇ ਸਾਲ ਜੇ ਤੁਸੀਂ ਲਗਾਉਣਾ ਚਾਹੁੰਦੇ ਤਾਂ ਥੋੜ੍ਹੇ ਏਰੀਏ ਦੇ ਵਿੱਚ ਇਸ ਨੂੰ ਟਰਾਇਲ ਕਰਿਆ ਜੀ, ਕਿਉਂਕਿ ਪਿਛਲੇ ਸਾਲ ਦੇਖਿਆ ਕਿ ਕਈਆਂ ਏਰੀਆ ਦੇ ਵਿੱਚ ਜਿਹੜਾ ਇਹ ਵੈਰਾਈਟੀ ਨੇ ਝਾੜ ਯਾਨੀ ਕਿ ਘੱਟ ਦਿੱਤਾ, ਕਈਆਂ ਏਰੀਆ ਦੇ ਵਿੱਚ ਝਾੜ ਬਹੁਤ ਘੱਟ ਆਉਂਦਾ। ਤੇ ਬਾਕੀ ਜੇਕਰ ਤੁਸੀਂ ਲਗਾਉਣਾ ਤਾਂ ਥੋੜ੍ਹੇ ਏਰੀਏ ਦੇ ਵਿੱਚ ਆਪਣਾ ਟਰਾਇਲ ਕਰ ਸਕਦੇ ਹੋ। ਉਸ ਤੋਂ ਬਾਅਦ ਜੇਕਰ ਤੁਹਾਡੇ ਜ਼ਮੀਨ ਦੇ ਹਿਸਾਬ 'ਤੇ ਵਧੀਆ ਝਾੜ ਆਪਣਾ ਮਿਲਦਾ ਤਾਂ ਆਪਾਂ ਅਗਲੇ ਸਾਲ ਵਾਸਤੇ ਆਪਣਾ ਏਰੀਆ ਵਧਾ ਸਕਦੇ ਹਾਂ। ਸਾਡੇ ਏਰੀਏ ਦੇ ਵਿੱਚ ਤਕਰੀਬਨ ਦੇਖੀਏ ਤਾਂ ਸੁਪਰੀਮ ਇੱਕ ਸੌ ਦਸ ਜਾਂ ਇੱਕ ਸੌ ਦਸ ਵੈਰਾਈਟੀ ਦਾ ਝਾੜ ਜਿਹੜਾ ਪਿਛਲੇ ਤਿੰਨ ਚਾਰ ਸਾਲਾਂ ਤੋਂ ਬਹੁਤ ਵਧੀਆ ਆ ਰਹੇ ਨੇ, ਤੇ ਯਾਨੀ ਕਿ ਵੈਰਾਈਟੀ ਬਹੁਤ ਵਧੀਆ। ਇੱਕ ਤਾਂ ਇਸ ਨੂੰ ਚੂਹਾ ਵੀ ਬਹੁਤ ਘੱਟਦਾ, ਕਿਉਂਕਿ ਜਿਹੜਾ ਇਹਦਾ ਨਾੜ ਜ਼ਿਆਦਾ ਮਜ਼ਬੂਤ ਹੁੰਦਾ। ਬਾਕੀ ਜਦੋਂ ਆਪਾਂ ਜ਼ਮੀਨ ਦੇ ਵਿੱਚ ਵਾਹੁਣ ਦੇ ਵਾਸਤੇ ਜਦੋਂ ਆਪਣਾ ਥੋੜ੍ਹਾ ਕੁ ਇਸ ਨੂੰ ਸੰਭਾਲਣ ਦੀ ਜਿਹੜੀ ਸਮੱਸਿਆ ਦਾ ਦਿੱਕਤ ਆ ਸਕਦੀ ਹੈ, ਕਿਉਂਕਿ ਇਹਦਾ ਜਿਹੜਾ ਨਾੜ ਜ਼ਿਆਦਾ ਮਜ਼ਬੂਤ ਹੁੰਦਾ। ਇਹ ਵੈਰਾਈਟੀ ਜਦੋਂ ਆਪਾਂ ਲਗਾਉਣੇ ਆ ਤਾਂ ਜਿਹੜੇ ਸ਼ੁਰੂ ਦੇ ਵਿੱਚ ਜਿਹੜੀ ਇਹਦੀ ਫਟਾਰਾ ਬਹੁਤ ਘੱਟ ਹੁੰਦਾ, ਜਿਵੇਂ ਆਪਾਂ ਆਪਣਾ ਪੀ ਆਰ ਇੱਕ ਸੌ ਇਕੱਤੀ ਵੈਰਾਈਟੀ ਦਾ ਫਟਾਰਾ ਬਹੁਤ ਵਧੀਆ ਹੁੰਦਾ, ਉਵੇਂ ਇਹਦਾ ਜਿਹੜਾ ਫਟਾਰਾ ਬਹੁਤ ਘੱਟ ਹੁੰਦਾ, ਯਾਨੀ ਕਿ ਤੀਹ ਪੈਂਤੀ ਦਿਨ ਤੋਂ ਬਾਅਦ ਯਾਨੀ ਕਿ ਫਿਰ ਆਪਾਂ ਬਹੁਤ ਜਲਦੀ ਦੇ ਨਾਲ ਜਿਹੜੀ ਇਹਦੀ ਗਰੋਥ ਹੁੰਦੀ ਹੈ, ਬਹੁਤ ਜਲਦੀ ਵਧੀਆ ਤਰੀਕੇ ਦੇ ਨਾਲ ਫਿਰ ਫਟਾਰਾ ਕਰਦਾ। ਬਾਕੀ ਝਾੜ ਦੇ ਵਿੱਚੋਂ ਜਿੱਥੇ ਇਸ ਨੂੰ ਜਿਹੜੀ ਜ਼ਮੀਨ ਮੰਨਦੀ ਉੱਥੇ ਦਾ ਝਾੜ ਇਸ ਦਾ ਜੇਕਰ ਆਪਾਂ ਮੰਨੀਏ ਤਾਂ ਫੂਸੇ ਝੋਨੇ ਦੇ ਬਰਾਬਰ ਆਪਣਾ ਝਾੜ ਇਹ ਦੇ ਸਕਦਾ। ਤੇ ਬਿਮਾਰੀ ਵੀ ਬਹੁਤ ਘੱਟ ਪੈਂਦੀ ਹੈ, ਯਾਨੀ ਕਿ ਝੁਲਸ ਰੋਗ ਦਾ ਜਿਹੜਾ ਟਾਕਰਾ ਕਰਨ ਦਾ ਸਮਰੱਥਾ ਰੱਖਦੀ ਇਹ ਵੈਰਾਈਟੀ ਰੱਖਦੀ ਹੈ। ਬਾਕੀ ਇੱਕ ਸਪਰੇਅ ਦੇ ਨਾਲ ਵੀ ਯਾਨੀ ਕਿ ਇਹ ਵੈਰਾਈਟੀ ਜੇ ਆਪਾਂ ਇਸ ਨੂੰ ਆਪਾਂ ਪਕਾ ਸਕਦੇ ਹਾਂ, ਕੋਈ ਜ਼ਿਆਦਾ ਬਿਮਾਰੀਆਂ ਦਾ ਹਮਲਾ ਨਹੀਂ ਹੁੰਦਾ। ਤੇ ਇੱਕ ਆਪਾਂ ਉੱਲੀ ਰੋਗ ਦੀ ਸਪਰੇਅ ਯਾਨੀ ਕਿ ਸਾਰੇ ਤੋਂ ਪਹਿਲਾਂ ਕਰਦੇ ਹਾਂ ਤਾਂ ਬਹੁਤ ਵਧੀਆ ਰਿਜ਼ਲਟ ਮਿਲਦਾ, ਕਿਉਂਕਿ ਜੇਕਰ ਆਪਣੇ ਹਵਾ ਦੇ ਵਿੱਚ ਜ਼ਿਆਦਾ ਨਮੀ ਬਣੀ ਰਹਿੰਦੀ ਹੈ, ਜ਼ਿਆਦਾ ਬਾਰਿਸ਼ਾਂ ਹੁੰਦੀਆਂ ਨੇ, ਤੇ ਜਿਹੜਾ ਉੱਲੀ ਰੋਗ ਦਾ ਵੀ ਅਟੈਕ ਕਿਉਂਕਿ ਥੋੜ੍ਹਾ ਹੋ ਸਕਦਾ। ਉਸ ਵਾਸਤੇ ਜਿਹੜਾ ਆਪਾਂ ਨੂੰ ਇੱਕ ਉੱਲੀ ਨਾਸ਼ਕ ਸਪਰੇਅ ਆਪਾਂ ਸਾਰੇ ਤੋਂ ਪਹਿਲਾਂ ਪਹਿਲਾਂ ਜਗੋਬ ਦੇ ਵਿੱਚ ਕਰਦੇ ਹਾਂ ਤਾਂ ਬਹੁਤ ਵਧੀਆ ਆਪਾਂ ਇਸ ਦਾ ਝਾੜ ਲੈ ਸਕਦੇ ਹਾਂ। ਤੇ ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਦੇਖ ਰਹੇ ਨੇ, ਆਪਣੇ ਪੇਜ ਨੂੰ ਫੋਲੋ ਕਰ ਸਕਦੇ ਹੋ। ਬਾਕੀ ਜਿਹੜੀ ਵੀ ਤੁਸੀਂ ਵੈਰਾਈਟੀ ਲਗਾਉਣੀ ਹੈ, ਪਿਛਲੇ ਸਾਲ ਤੁਹਾਡਾ ਕਿੰਨਾ ਝਾੜ ਆਇਆ ਸੀ, ਜ਼ਰੂਰ ਕਮੈਂਟਾਂ ਦੇ ਵਿੱਚ ਦੱਸਿਆ ਜੀ ਕਿ ਤੁਸੀਂ ਇਸ ਸਾਲ ਕਿਹੜੀ ਵੈਰਾਈਟੀ ਆਪਣੇ ਖੇਤਾਂ ਦੇ ਵਿੱਚ ਲਗਾ ਰਹੇ ਹੋ। ਤੇ ਧੰਨਵਾਦ ਜੀ।